ਆਮਾ ਮੇਰਾ ਨਾਮ ਅਮਦੀਪ ਸਿੰਘ ਸਿੰਘਾ ਪਿੰਡ ਰੱਤਾ ਤਹਿਸੀਲ ਡੇਰਾ ਬਾਬਾਨਾ ਜ਼ਿਲ੍ਹਾ ਕਰਤਾਰਪੁਰ ਹਾਂਜੀ ਸਿੰਘ ਸਾਹਿਬੀ ਰਾਤੀ ਪਾਣੀ ਕਿੰਨਾ ਹੀ ਦੁਪਹਿਰ ਨੂੰ ਕਿੰਨਾ ਸਵੇਰੇ ਕਿੰਨਾ ਹੁਣ ਕਿੰਨਾ ਰਾਤੇ ਪਾਣੀ ਬਿਲਕੁਲ ਨਹੀਂ ਆ ਰਹਾ ਪੋਨਿਆਂ ਨਹੀਂ ਮੰਡਿਆਂ ਸਾਹਾਂ ਪਾਣੀ ਲਿਆ ਵੜੇ ਹੈ ਡੇਰਾ ਬਾਬਾਨਾ ਤੋਂ ਪਾਣੀ ਆ ਰਿਹਾ ਹੈ ਕਰਤਾਰਪੁਰ ਕੋਰੀਡੋਰ ਹਾਂਜੀ ਅੱਜ ਵੀ ਆ ਰਿਹਾ ਹੈ ਟੈਕਨੀਕ ਪਾਈ ਬਈ ਝੋਨੇ ਨੂੰ ਮਾਰ ਪਾ ਗਿਆ ਸਾਰੀ ਪਿੰਡ ਡਬਿਆ ਘਰ ਦਿਆ ਅੰਮ੍ਰਿਤਸਰ ਗੱਡੀ ਆਈ ਕਾਰ ਸਾਹਿਬ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਬਾਬਾ ਕਸ਼ਮੀਰ ਸਿੰਘ ਨੇ ਇਹ ਪਿੰਡ ਵਾਸੀ ਨੂੰ ਬਚਾਓ ਹੁਣ ਪਾਣੀ ਆ ਗਿਆ ਯਾਨੀ ਇੱਥੇ ਬਚਾਉਣ ਨੂੰ ਰੋਕਤਾ ਕਿ ਨਾ ਜਾ ਪਾਣੀ ਗੱਡੀ ਆਈ ਦੋਬੀ ਜਿਹੜੇ ਜਿਹੜੇ ਪਰਿਵਾਰਕ ਨੇ ਉਹ ਡਾਕਟਰ ਮਰ ਗਏ ਉਹ ਉੱਠਿਆਦੇ ਨੇ ਹਾਂ ਜੀ ਸਾਰੇ ਉੱਪਰ ਆ ਗਲੇਆਂ 'ਚ ਪਾਣੀ ਆ ਗਿਆ ਸਾਰੀਆਂ ਸਰਕਾਰ ਕੋਈ ਆਈ ਮਦਦ ਕੋਈ ਮਦਦ ਨਹੀਂ ਆਈ ਸਰਕਾਰ ਲਾਂਗੀ ਚਲਗੀ ਲੱਗੋ ਸਰਕਾਰ ਆਏ ਚਲਗੇ ਰੁਕੇ ਕੋਈ ਨਹੀਂ ਇੱਥੇ ਅੱਛਾ ਇੱਥੇ ਕੋਈ ਨਹੀਂ ਰੁਕਿਆ ਕਿਸੇ ਨੇ ਕਹ ਦਿੱਤਾ ਕੋਈ ਮਦਦ ਨਹੀਂ ਕੋਈ ਮਦਦ ਨਹੀਂ ਵਾਹਿਗੁਰ ਮੇਰਾ ਨਾਮ ਹਰਮੀ ਸਿੰਘ ਆ ਮੈਂ ਕਾਰ ਸੇਵਾ ਭੁਰੀਆਂ ਡਰਾਈਵਰ ਆ ਤੇ ਬਾਬਾ ਜੀ ਨੇ ਗੱਡੀ ਭੇਜੀ ਇਹ ਮੁੰਡੇ ਦਾ ਪਿੰਡ ਆ ਤੇ ਬਾਬਾ ਜੀ ਨੇ ਕਿਹਾ ਕਿ ਨਾਲੇ ਦੇ ਦੀ ਇਹਨਾਂ ਦੇ ਪਰਿਵਾਰ ਦੀ ਸੇਵਾ ਕਰੋ ਨਾਲੇ ਜਿਹੜੇ ਹੋਰ ਸਿੰਘ ਪਸੇ ਉਹਨਾਂ ਨੂੰ ਕੱਢੀਏ ਪਰ ਸਾਨੂੰ ਇੱਥੇ ਅਸੀਂ ਆਏ ਆ ਅੱਗੇ ਦੇਖਿਆ ਤੇ ਪਾਣੀ ਬਹੁਤ ਤੇਜ਼ੀ ਸਾਨੂੰ ਗੱਡੀ ਜਾਣ ਦਿੱਤੀ ਪਿੰਡ ਦੇ ਗਾਂ ਸਾਡੇ ਵੇਹਣਿਆ ਵੇਹਣਿਆ ਕਮਸੇ ਕਮ 2.5 ਫੁੱਟ ਪਾਣੀ ਉੱਤੇ ਹੋ ਗਿਆ ਹੋਰ ਇਸ ਕਰਕੇ ਕਿਹਨੇ ਕੋਈ ਸਰਕਾਰੀ ਮਦਦ ਕਰੇ ਕਿਉਂਕਿ ਸਾਡੇ ਤੋਂ ਹੱਥੋਂ ਹੱਥੋਂ ਕੰਮ ਬਾਹਰ ਹੋ ਗਿਆ ਹਨ ਭੇਜਿਆ ਜੁੜੇ ਤੇਰੇ ਆਇਆ ਨੇ ਪਰ ਗੱਲ ਬਣੀ ਨਹੀਂ ਇਸ ਕਰਕੇ ਕਿਹਨੇ ਸਰਕਾਰੀ ਮਦਦ ਕਰੇ ਹੋਰ ਇੱਥੇ ਕੋਈ ਬਾਕੀ ਪਾਣੀ ਬਹੁਤ ਜ਼ਿਆਦਾ ਹੈ ਭਾਈ ਬਹੁਤ ਜ਼ਿਆਦਾ ਦਿਖੰਦੇ ਹੀ ਸਾਰੇ ਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੋਈ ਬੰਦਾ ਭਾਈ ਕਾਲ ਸਰ ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਨਹੀਂ ਆਇਆ ਭਾਜੀ ਇੱਥੇ ਆਰਮੀ ਵਾਲੇ ਗੱਡੀ ਆਈ ਹੁਣ ਪੁੱਛਿਆ ਮરાਇਆ ਉਹ ਵੀ ਪਤਾ ਨਹੀਂ ਇਹਦੇ ਕੋਲ ਆਪਣਾ ਇੱਕ ਫਾਰਮੈਟੀ ਪੂਰੀ ਕਰ ਚਲ ਗਈ ਤੇ ਜੀ ਅੱਜ ਕਿਹੜਾ ਪਿੰਡ ਤੇ ਆਪਾਂ ਆਪਣਾ ਮਨ ਸ਼ਾਪਰ ਜੱਜ ਰਹੇ ਮਿਰਜੀ ਪਾਣੀ ਬਹੁਤ ਜ਼ਿਆਦਾ ਆ ਗਿਆ ਇੱਥੇ ਪਾਣੀ ਬਹੁਤ ਜ਼ਿਆਦਾ ਹੈ ਹਾਂ ਜੀ ਪਾਣੀ ਪਾਣੀ ਦਿਖਾਈ ਦੇ ਰਿਹਾ ਹਾਂ ਜੀ ਬਹੁਤ ਜ਼ਿਆਦਾ ਇਹ ਪਾਣੀ ਮਤਲਬ ਸਵੇਰੇ ਚੱਲਿਆ ਜੀ ਤਾਂ ਦੋਹਾਂ ਟਾਈਆਂ ਕਿ ਨੇਵਜ ਤਕਰੀਬਨ ਜਿਹੜਾ ਮਾ ਪਾਣੀ ਨੇ ਛਾਪ ਰਵਾਲਣ ਨੂੰ ਰੋਕ ਕਰ ਲਿਆ ਹੈ। ਆ ਲੱਗ ਸਾਡੇ ਨਗਰਾਂ ਪਿੰਡ ਪੱਡੇ ਉਹਦੇ ਵਿੱਚ ਗੁਰਦੁਆਰਾ ਤੋਂ ਅਨਾਊਂਸਮੈਂਟ ਹੋ ਗਈ ਆ ਕਿ ਪਾਣੀ ਗੁਰਦੁਆਰਾ ਸਾਹਿਬ ਦੇ ਨੇੜੇ ਪਹੁੰਚ ਗਿਆ ਲੱਗੇ ਪੱਡਿਆਂ ਦੇ ਵਿੱਚ ਵੜ ਗਿਆ ਵਾ। ਤੇ ਆਪਣੇ ਲੋਕ ਬਚਾਅ ਕਰਦਾਂ ਸਰਜੇ ਹੋਏ ਨੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਨਹੀਂ ਕਿਦੀ ਸਾਰ ਲਈ ਤੇ ਪਾਣੀ ਮਤਲਬ ਵੱਧਦਾ ਜਾ ਰਿਹਾ ਵਾ। ਬਹੁਤ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ ਵਾ। ਪਾਣੀ ਦੀ ਬਹੁਤ ਜ਼ਿਆਦਾ ਰਫਤਾਰ ਹੈ। ਹਾਂਜੀ ਬਹੁਤ ਤੇਜ਼ ਆ ਦੇ ਮਿੰਟਲ ਸਕਿੰਟਾਂ ਨਾਲ ਜਿਆਦਾ ਜ ਮਿੰਟੋਂ ਮਿੰਟੇ ਪਾਣੀ ਦਾ ਜਰਾ ਵਧਾ ਵਧਦਾ ਜਾ ਰਿਹਾ ਜੀ ਇਹਦੇ ਸਵੇਰੇ ਹੈਗਾ ਸੀ ਪਾਣੀ ਤੁਹਾਡੇ ਨਾ ਸਵੇਰੇ ਨਹੀਂ ਹੈਗਾ ਸਵੇਰੇ ਕੋਈ ਨਹੀਂ ਕਿੰਨੇ ਕ ਵਜੇ ਤੱਕ ਜੀ ਮੇਰੇ ਸਾਹ ਤਕਰੀਬਨ ਕੋਈ 2 ਵਜੇ ਦੇ ਤਕਰੀਬਾ ਆਇਆ ਨਾ ਅਸੀਂ ਸਵੇਰੇ ਗਏ 11:00 ਵਜੇ ਉਦੋਂ ਢੇਰਾ ਪਾਪਾ ਨਾਲ ਲਾ ਕੇ ਪਾਣੀ ਫਿਰਿਆ ਸੀ ਤੇ ਸਵੇਰੇ ਮੂਲਵਾਰੀ ਕੋਈ ਆਹ 1:30 ਟੰਗ ਕੋਟ ਦੇਟਾ ਉਧਰ ਫਿਰਦੇ ਆ ਸੀ ਤੇ ਉਸ ਤੋਂ ਬਾਅਦ ਇੱਧਰ ਨੂੰ ਹੁਣ ਰਵਾਹ ਕਰ ਗਏ ਜੀ ਇਹ ਕਰਕੇ ਪਾਣੀ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਵਾ ਕਿਸਾਨੀ ਦਾ ਬਹੁਤਾਂ ਨਸਾਨ ਬਹੁਤ ਜ਼ਿਆਦਾ ਕਿਸਾਨੀ ਦਾ ਜੀ ਮਾਲ ਡੰਗਰ ਦਾ ਪੱਠਾ ਵੀ ਖਤਮ ਹੋ ਗਿਆ ਬਾਕੀ ਝੋਨੇ ਦੀ ਫਸਲ ਵੀ ਖਰਾਬ ਹੋ ਗਈ ਆ ਲੋਕ ਘਰਾਂ ਤੋਂ ਬਿਕਾਰ ਹੋ ਗਏ ਸਵੇਰ ਦੇ ਆਪਣਾ ਮਾਲ ਡੰਗਰ ਜੀ ਲੈ ਕੇ ਰੋਗੇ ਇੱਥੋਂ ਜਾ ਰਹੇ ਆ ਸਵੇਰ ਦਾ ਆਪਣੇ ਮਤਲਬ ਵਹਾਅ ਚੱਲਣਾ ਹੈ ਸ਼ਰਕੁੱਤੇ ਲੋਕ ਆਪਣੇ ਸੁਰੱਖਿਆ ਥਾਵਾਂ ਤੇ ਪਹੁੰਚ ਰਹੇ ਨੇ ਆ ਦੇ ਮਾਲ ਪਸ਼ੂ ਬੜਾ ਰੋੜ ਗਿਆ ਕਿੱਥੇ ਸੀਗਾ ਉਹ ਮੰਡੀਆਂ 'ਚ ਮੰਡੀਆਂ 'ਚ ਹੁਣ ਗੱਡੇ ਥੋੜੇ ਬੜੇ ਵਜੇ ਹਾਂਜੀ ਹਾਂਜੀ ਪਸ਼ੂਏ ਦੋ ਤਿੰਨ ਰੋੜ ਗਏ ਉਹਨਾਂ ਦਾ ਸਾਰਾ ਸਮਾਨ ਲੱਗ ਗਿਆ ਜਿੱਥੇ ਤੇਰੇ ਕੋਲ ਕੋਣ ਇੱਧਰ ਹੀ ਕਿਤੇ ਸੁੱਕੇ ਦਾ ਲਾਵਾ ਕਿਤੇ ਲੈ ਲੈ ਤਾਂ ਗਏ ਉੱਥੇ ਹੀ ਉਹ ਵੀ ਰੁੜ ਜਾਣੇ ਉਹ ਗੜੇ ਆਉਣੇ ਹੁਣ ਹਾਂਜੀ ਪਾਣੀ ਬਹੁਤ ਜ਼ਿਆਦਾ ਮੰਡੀ ਤੋਂ ਥੋੜਾ ਘੱਟ ਹੀ ਆ ਜੇ ਬਾਦਰ ਕਿੰਨਾ ਪਾਣਾ ਬਹੁਤ ਜ਼ਿਆਦਾ ਪਾਣੀ ਹੈ ਬਾਦਰ ਦੇ 12 ਫੁੱਟ ਬਾਹਰ ਨਾ ਤੇਜਵੀਰ ਸਿੰਘ ਜੀ ਅੱਜ ਕਿਹੜੀ ਸ਼ਾਸਤਰੀ ਜੀ ਜੂਵਰ ਸੇਵਾ ਚੈਰਟੀ ਅਤੇ ਸੰਤ ਬਾਬਾ ਰਵਕ ਸਿੰਘ ਜੀ ਸੰਗੀਤ ਅਕੈਡਮੀ ਦੇ ਸਹਿਯੋਗ ਦੇ ਨਾਲ ਇੱਥੇ ਹੀ ਬੋਟ ਲੈ ਕੇ ਆਏ ਆ ਨਾਲ ਖਾਣ ਪੀਣ ਦਾ ਸਾਰ ਰਸਤਾ ਬਸਤਾ ਵੀ ਆ ਤੇ ਕੋਈ ਸਾਨੂੰ ਕਾਲਾਂ ਨਹੀਂ ਆ ਰਹੀਆਂ ਆ ਫੋਨ ਦੇ ਉੱਤੇ ਵੀ ਸਾਡੇ ਜਿਹੜੇ ਆ ਉਹ ਬੱਚੀਆਂ ਜਾਂ ਬੱਚੇ ਘਰ ਦੇ ਅੰਦਰ ਆ ਉਹਨਾਂ ਨੂੰ ਬਾਹਰ ਛੱਡ ਕੇ ਜਾਜ ਜਾਵੇ ਕੋਈ ਬਜ਼ੁਰਗ ਬਾਤਾ ਉਹਨਾਂ ਨੂੰ ਟੈਗ ਦੀ ਕਹਿੰਦੇ ਹਾਂ ਕਿ ਉਹਨੂੰ ਟੈਗ ਹੋਇਆ ਪਰ ਅੱਗੇ ਰਸਤਾ ਨਹੀਂ ਨਾ ਹੈਗਾ ਅੱਗੇ ਜਾਣ ਦੇ ਲਈ ਪਾਣੀ ਬਹੁਤ ਆ ਇਹ ਕਿੱਥੋਂ ਕਾਲ ਆਈ ਆ ਜੀ ਇਹ ਪਿੰਡ ਪੱਖੋਂ ਕਿਧਰ ਆਈ ਹੈ ਅਸੀਂ ਆਪਣਾ ਨੰਬਰ ਪਾਇਆ ਸੀ ਸੋਸ਼ਲ ਮੀਡੀਆ ਤੇ ਜਿਹੜੇ ਪਿੰਡ ਦੇ ਵਿੱਚ ਜੋ ਗੁਰਮੁਖ ਸਾਹਿਬ ਸੱਚੇ ਪਾਤਸ਼ਾਹ ਉਹ ਅਸੀਂ ਲੈ ਕੇ ਆਉਣਾ ਚਾਹਦੇ ਹਾਂ ਉਹ ਕੀ ਹੋਇਆ ਵੀ ਅਜੇ ਤੱਕ ਸਾਨੂੰ ਕੋਈ ਪ੍ਰਬੰਧ ਇਦਾਂ ਦਾ ਨਹੀਂ ਹੋ ਸਕਿਆ ਕਿ ਇਹ ਬੋਟ ਅੱਗੇ ਲੈ ਕੇ ਜਾ ਸਕੀਏ ਪਾਣੀ ਦਾ ਪਾਣੀ ਦਾ ਜਿਹੜਾ ਪੱਦਰ ਉਹ ਜ਼ਿਆਦਾ ਉੱਚਾ ਪਾਣੀ ਦਾ ਪੱਦਰ ਉੱਚਾ ਉਹਦਾ ਕਰਕੇ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ ਪਰ ਹੁਣ ਅੱਗੇ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਆ ਅੱਕੋ ਕੇ ਪਿੰਡ ਦੇ ਨਾਲ ਹੀ ਪਿੰਡ ਆ ਉਹ ਆ ਰਹੇ ਆ ਤੇ ਟਰੈਕਟਰ ਲੈ ਕੇ ਆਉਣਗੇ ਫਿਰ ਅਸੀਂ ਬੋਟ ਟਰਾਲੀ ਸਾਡੇ ਕੋਲ ਹੀ ਛੋਟੀ ਅੱਛਾ ਉੱਥੇ ਸੱਚ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਿ ਮਾਤਾ ਜੀ ਨੇ ਨਹੀਂ ਉੱਥੇ ਇਦਾਂ ਵਾ ਵੀ ਹੁਣ ਜਦੋਂ ਪਾਣੀ ਆ ਇੱਕਦਮ ਆ ਗਿਆ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਗੁਰੂ ਘਰਾਂ ਦੇ ਵਿੱਚ ਹੀ ਆ ਜੀ ਉਹ ਵੀ ਕੱਢਣੇ ਜ਼ਰੂਰੀ ਆ ਤੇ ਦੂਜੀ ਗੱਲ ਇਹ ਆ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਕਿਰੇ ਆ ਪਸ਼ੂ ਕਿਰੇ ਆ ਪਰ ਪਸ਼ੂਆਂ ਲਈ ਤੇ ਕੋਈ ਸਾਡੇ ਕੋਲ ਇਹਨਾਂ ਕੀ ਹੈਗਾ ਸਾਡੇ ਕੋਲ ਬੋਥ ਆ ਉਹ ਕਿਸਮੀਆਂ ਜਿਹਦੇ ਵਿੱਚ 10 ਤੋਂ 12 ਲੋਕ ਬੈਠ ਸਕਦੇ ਆਪਾਂ ਜਿਹੜੇ ਲੋਕ ਮੰਨੋ ਕਿੰਨੇ ਖੱਡ ਸਕਦੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕੱਢਣ ਹਾਂਜੀ ਇਹ ਵਿਰਜੀ ਇਹ ਹਰਪਾਲ ਸਿੰਘ ਨਾਮ ਮੇਰਾ ਪਿੰਡ ਸ਼ਾਹਪੁਰ ਜਾਨੀ ਵੀਰ ਜੀ ਟਾਲੀ ਸਾਹੂ ਗੁਰਦੇ ਨੇ ਜੀ ਠੀਕ ਆ ਪੱਠੇ ਲਾ ਗਏ ਕਿੰਨੀਆਂ ਗਾਵਾਂਾਂ ਛੱਡੀਆਂ ਇਹ ਵੀ ਜੀ 150 ਗਾਂ ਦਾ ਫਾਰਮ ਆ ਇੱਕ ਫਾਰਮ ਇਹ ਆ ਤੇ ਦੋ ਫਾਰਮ ਇਹਦੇ ਪਿੱਛੇ ਗੋਠੀਆਂ ਦੇ ਅੱਛਾ 150 ਗਾਂ ਸਾਡੇ ਕੋਲ ਜਿੰਨੀਆਂ ਕਿ ਨਿਕਲੀਆਂ ਅਸੀਂ ਕੱਢੀਆਂ ਆਪਣੇ ਪਹਿਲਾਂ ਇਨਫੋਰਮੇਸ਼ਨ ਨਹੀਂ ਲੱਗੀ ਦਿੱਤੀ ਉਹਨਾਂ ਵੀ ਭਾਈ ਇਨਫੋਰਮੇਸ਼ਨ ਮਤਲਬ ਮਿਲੀ ਆ ਪਰ ਫਿਰ ਵੀ ਨਾ ਟਾਂਬਾ ਟਾਈਮ ਲੱਗ ਜਾਂਦਾ ਵਾ ਅੱਛਾ ਤੇ ਕਿੰਨੀਆਂ ਕਿ ਨਿਕਲੀਆਂ ਗਾਵਾਂ ਤੁਹਾਡੇ ਲਗਭਗ 50 ਨੱਕ ਨਿਕਲੇ ਭਾਜੀ ਤੇ ਅਸੀਂ ਫਾਸ ਕਿਨੇ ਗਏ ਜਾਂਦਾਂ ਲਗਭਗ 100 ਪਸ਼ਵੰਦਰੇ ਆ ਜੀ 100 ਪਸ਼ਵੰਦਰੇ ਹਾਂਜੀ 100 ਪਸ਼ਵੰਦਰੇ ਕੋਸ਼ਿਸ਼ ਕਰ ਰਹੇ ਹਾਂ ਕੱਢਣ ਦੀ ਭਾਈ ਹੁਣ ਤੇ ਮੁਸ਼ਕਲ ਸਵਾਲ ਨਹੀਂ ਨਿਕਲ ਨਹੀਂ ਹੋਂਦੇ ਪਰਮਾਤਮਾ ਸਿਰ ਤੇ ਆ ਪਾਜੀ ਸਰਕਾਰ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਕਿਸੇ ਅਫਸਰ ਨੂੰ ਵੀ ਕਿਸੇ ਅਧਿਕਾਰੀ ਨੂੰ ਵੀ ਅਸੀਂ ਇੱਥੇ ਪਸੂ ਫਸ ਗਿਆ ਤੇ ਸਾਡੇ ਨਹੀਂ ਵੀਰ ਜੀ ਅਜੇ ਤੱਕ ਸਾਡੇ ਕੋਈ ਨਹੀਂ ਪਹੁੰਚਾ ਜੀ ਮੈਂ ਕਰਦੇ ਵੀ ਰਿਪੋਰਟ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਜੀ ਹੁਣ ਸਰਕਾਰ ਦੇ ਵੀਰ ਜੀ ਮੰਗੇ ਹੀ ਕਰਦੇ ਵੀ ਚਲੋ ਕਾਫੀ ਨੁਕਸਾਨ ਦੇ ਹੰਦੇ ਆ ਹਾਂਜੀ ਹਾਂਜੀ ਨੁਕਸਾਨ ਬਈ ਹੈਗਾ ਹੈਗਾ ਜੀ ਫਸਲ ਦਾ ਨੁਕਸਾਨ ਹੈ ਜੀ ਐਨੀਮਲ ਸਾਰੇ گاਵਾ ਡਰਾਈ ਹੀ ਗੜੀ ਸੂਣ ਵਾਲੀਆਂ ਵਾ ਜਿੰਨੇ ਕ ਬੱਚੇ ਸੀ ਉਹਦੇ ਕੱਢਦੇ ਬਾਹਰ ਛੋਟੇ ਜਵਾਗ ਸੀ ਤੇ گاਵਾ ਸਾਰੇ ਘੰਦਰੀ ਹੈ ਜੀ